ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਦੇ ਵੱਲੋਂ ਅੱਜ ਸਮਰਾਲਾ ਸ਼ਹਿਰ ਦੀਆਂ ਖਸਤਾ ਹਾਲਤ ਸੜਕਾਂ ਨੂੰ ਦੇਖਦੇ ਹੋਏ ਓਟਾਲਾ ਤੋਂ ਪਿੰਡ ਬਾਲਿਓ ਤੱਕ ਸੜਕ ਬਣਾਉਣ ਦਾ ਕੰਮ ਸ਼ੁਰੂ ਕਰਵਾਇਆ ਗਿਆ। ਇਸ ਮੌਕੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਦੱਸਿਆ ਕਿ ਕੁਝ ਸਮੇਂ ਪਹਿਲਾਂ ਭਾਰੀ ਬਰਸਾਤ ਆਉਣ ਦੇ ਕਾਰਨ ਸ਼ਹਿਰ ਦੀਆਂ ਸੜਕਾਂ ਟੁੱਟ ਗਈਆਂ ਸੀ, ਪਰ ਉਹਨਾਂ ਸੜਕਾਂ ਦੀ ਮੁਰੰਮਤ ਦੀ ਮਿਆਦ ਅਗਲੇ ਸਾਲ ਤੱਕ ਸੀ। ਪਰ ਸ਼ਹਿਰ ਵਾਸੀਆਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਨੂੰ ਦੇਖਦੇ ਹੋਏ ਇੱਕ ਸਾਲ ਪਹਿਲਾਂ ਹੀ ਲੋਕਾਂ ਨੂੰ ਰਾਹਤ ਦੇਣ ਦੇ ਲਈ ਪਿੰਡ ਓਟਾਲਾ ਤੋਂ ਪਿੰਡ ਬਾਲਿਓ ਤੱਕ ਸੜਕ ਬਣਾਉਣ ਦਾ ਕੰਮ ਸ਼ੁਰੂ ਕਰਵਾਇਆ ਗਿਆ। ਉਹਨਾਂ ਦੱਸਿਆ ਕਿ ਇਸ ਉੱਪਰ ਕਰੀਬ 6 ਕਰੋੜ ਰੁਪਏ ਲਾਗਤ ਆਵੇਗੀ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਇਸ ਤੋਂ ਬਾਅਦ ਰਚਾਵਾ ਬੀਜ ਸੜਕ ਹੈ, ਜਿਸ ਉੱਪਰ ਭਾਰੀ ਬਰਸਾਤਾਂ ਕਾਰਨ ਟੋਏ ਪਏ ਨੇ, ਉਸ ਦਾ ਵੀ ਪੈਚ ਵਰਕ ਸ਼ੁਰੂ ਕੀਤਾ ਜਾਵੇਗਾ।
ਜਿਹੜੀ ਮੇਨ ਬਾਜ਼ਾਰ ਦੇ ਵਿੱਚ ਸੜਕ ਰਹਿ ਗਈ, ਆਪਾਂ ਨੂੰ ਪਤਾ ਹੀ ਹੈ ਵੀ ਜੇ ਪਿੱਛੇ ਜਿਹੜਾ ਆਪਾਂ ਕੰਮ ਕਰਾਇਆ ਸੀਗਾ ਮਾਛੀਵਾੜਾ ਰੋਡ ਤੋਂ ਲੈ ਕੇ ਮੇਨ ਸਮਰਾਲਾ ਰੋਡ ਆ ਜਿਹੜਾ ਮਾਛੀਵਾੜਾ ਵਾਲੀ ਸੜਕ, ਉਹ ਤੋਂ ਬਾਅਦ ਜਿਹੜਾ ਸਮਰਾਲੇ ਵਾਲਾ ਕਾਫੀ ਹਿੱਸਾ ਬਚਦਾ ਰਹਿ ਗਿਆ ਸੀਗਾ ਨਾ, ਉਹ ਤੋਂ ਬਗੈਰ ਮੇਨ ਬਾਜ਼ਾਰ ਰਹਿ ਗਿਆ ਤੇ ਬਾਕੀ ਅਟਾਲਾ ਵਾਲੇ ਪਾਸੇ ਨੂੰ। ਇਹ ਸਾਰੀ ਜਿਹੜੀ ਸੜਕ ਦਾ ਜਿਹੜਾ ਕੰਮ ਆ ਉਹ ਅੱਜ ਸ਼ੁਰੂ ਹੋਣ ਲੱਗਿਆ। ਇਹਦੇ ਵਾਸਤੇ 6 ਕਰੋੜ ਰੁਪਏ ਮਨਜ਼ੂਰ ਹੋਇਆ ਤੇ ਅੱਜ ਕੰਮ ਸਟਾਰਟ ਹੋ ਜਾਊਗਾ, ਕਿਉਂਕਿ ਸਾਨੂੰ ਵੀ ਇਹ ਵੀ ਛੇਤੀ ਛੇਤੀ ਇਹ ਸੜਕ ਬਣ ਜਾਵੇ, ਕਿਉਂਕਿ ਜੇ ਅੱਜ ਤੋਂ 10-15 ਦਿਨਾਂ ਤੱਕ ਦੇਖੀਏ ਕਿ ਠੰਡ ਦਾ ਮੌਸਮ ਸ਼ੁਰੂ ਹੋ ਜਾਣਾ ਤੇ ਸੜਕ ਨਹੀਂ ਬਣਨੀ ਹੈਗੀ, ਨਹੀਂ ਫਿਰ ਸਾਨੂੰ ਉਡੀਕ ਕਰਨੀ ਪੈਣੀ ਸੀ ਲਗਭਗ ਮਾਰਚ ਤੱਕ ਦੀ। ਤੇ ਅੱਜ ਇਹ ਜਿਹੜਾ ਸੜਕ ਆ ਜਿਹੜਾ ਅੱਜ ਇਹਦਾ ਕੰਮ ਸ਼ੁਰੂ ਹੋਣ ਲੱਗਿਆ, ਮੈਂ ਮੁਬਾਰਕਬਾਦ ਵੀ ਦਿੰਦਾ ਸ਼ਹਿਰ ਵਾਸੀਆਂ ਨੂੰ ਵੀ ਜਦੋਂ ਵੀ ਹੁਣ ਸੜਕ ਟੁੱਟਣੀ ਸ਼ੁਰੂ ਹੋ ਗਈ ਸੀਗੀ ਅਸਲ ਦੇ ਵਿੱਚ, ਤੇ ਟਾਈਮ ਸਿਰ ਇਹ ਸੜਕ ਦੀ ਜਿਹੜੀ ਬਣਾਈ ਹੈ ਸ਼ੁਰੂ ਕਰ ਲਈ ਆ ਤੇ ਜਲਦੀ ਇਹ ਕੰਮ ਜਿਹੜਾ ਪੂਰਾ ਕਰ ਦੇਣਗੇ।
ਇਹ ਸਮਰਾਲਾ ਦੇ ਹਦੂਦ ਵਿੱਚ ਜਿਹੜੀ ਉਹੀ ਕਰ ਰਹੇ ਆ ਜਾਂ ਸਮਰਾਲੇ ਤੋਂ ਬਾਹਰ ਵੀ ਹੋਣੀ ਹੈ?
ਨਹੀਂ, ਸਮਰਾਲੇ ਦੀ ਹਦੂਦ ਇਹ ਕਹਿ ਸਕਦੇ ਲਗਭਗ ਸਮਰਾਲੇ ਦੇ ਬਾਹਰਲੀ ਸਾਈਡ ਤੇ ਦੂਜੇ ਪਾਸੇ ਜਿਹੜਾ ਆਪਣੇ ਜੇ ਗੱਲ ਕਰੀਏ ਅਟਾਲਾ ਵਾਲੀ ਸਾਈਡ ਤਾਂ ਲਗਭਗ ਉਹ ਜਿਹੜਾ ਸੈਕੰਡ ਹਾਰਟ ਸਕੂਲ ਆ ਉੱਥੇ ਤੱਕ ਇਹ ਸੜਕ ਸਾਰੀ ਦੀ ਸਾਰੀ ਬਣਨੀ ਹੈ ਜੀ।
ਇਹ ਮਾਛੀਵਾੜਾ ਰੋਡ ਤੋਂ ਕਿੱਥੇ ਤੱਕ ਹੋਣੀ ਹੈ ਜੀ?
ਮਾਛੀਵਾੜਾ ਰੋਡ ਦੇ ਵਿੱਚ ਜਿਵੇਂ ਜਿੱਥੋਂ ਸ਼ੁਰੂਆਤ ਹੁੰਦੀ ਹੈ, ਜਿੱਥੇ ਪਿਛਲੀ ਸੜਕ ਛੱਡ ਕੇ ਗਏ ਨੇ, ਜਿੰਨੀ ਵੀ ਸੜਕ ਰਹਿੰਦੀ ਆ ਉਹ ਸਾਰੀ ਸਾਰੀ ਪੂਰੀ।
ਨਵੀਂ ਬਣ ਰਹੀ ਹੈ ਵਿੱਚ ਪੈਚ ਵਰਕ?
ਨਹੀਂ ਨਹੀਂ, ਇਹ ਸਾਰੀ ਸੜਕ ਨਵੀਂ ਬਣ ਲੱਗੀ ਆ। ਤੇ
ਇਸ ਤੋਂ ਅਗਲਾ ਪ੍ਰੋਜੈਕਟ ਕਿਹੜਾ ਕੋਈ ਤਿਆਰੀ ਹੈ?
ਇਹ ਤੋਂ ਬਗੈਰ ਜਿਹੜੀਆਂ ਦੂਜੀਆਂ ਦੋ ਸੜਕਾਂ ਸਾਡੀਆਂ ਹੈਗੀਆਂ ਨੇ, ਜੇ ਮੈਂ ਗੱਲ ਕਰਾਂ ਚਾਵਾ ਰੋਡ ਦੀ, ਚਾਵਾ ਰੋਡ ਦਾ ਜਿਹੜਾ ਟਾਈਮ ਪੀਰੀਅਡ ਆ ਸੜਕ ਦਾ ਉਹ ਅਗਲੇ ਸਾਲ ਪੂਰਾ ਹੋ ਰਿਹਾ ਤੇ ਕੁਛ ਕੁ ਟੋਏ ਪਏ ਨੇ ਕਿਉਂਕਿ ਬਰਸਾਤਾਂ ਕਾਫੀ ਹੋਈਆਂ ਨੇ ਤੇ ਉੱਥੇ ਜਿਹੜਾ ਮੇਨ ਪੈਚ ਵਰਕ ਆ ਉਹਦਾ ਪੈਚ ਵਰਕ ਕਰਵਾਉਣਾ।